ਇੱਕ ਮੈਨੂੰ ਗਾਣਾ ਯਾਦ ਆ ਗਿਆ, ਮੈਂ ਉਹ ਗਾਣਾ ਪੇਸ਼ ਕਰਦਾ। ਇਸ ਗਾਣੇ ਦੇ ਵਿੱਚ ਮੈਂ ਈਕੋ ਘੱਟ ਰੱਖਿਓ, ਢੋਲ ਵਾਲੇ ਮੁੰਡੇ ਤੋਂ ਦਮ ਲੈ ਲਾ, ਟਿਕਾ ਕੇ ਜੇ ਗਾਣਾ ਸੁਣਾਉਣਾ, ਕਿਉਂਕਿ ਜਿਹੜੇ ਬਜ਼ੁਰਗ ਹੁੰਦੇ ਆ, ਮੈਂ ਬਜ਼ੁਰਗਾਂ ਦੀ ਗੱਲ ਕਰਨ ਲੱਗਿਆ। ਅੱਜ ਕੱਲ੍ਹ ਜਿਹੇ ਜਿਹਾ ਗਾਣਾ ਬੰਦਾ ਲਿਖੀ ਜਾਂਦਾ, ਉਹੋ ਜਿਹਾ ਗਾਈ ਜਾਂਦਾ, ਜਿਹੇ ਜਿਹੀ ਨੰਦੋ ਬਾਹਮਣੀ, ਉਹੋ ਜਿਹਾ ਘੁੱਦੂ ਜੇਠ, ਇਸ ਕਰਕੇ ਕੰਮ ਚੱਲੀ ਜਾਂਦਾ। ਪਰ ਮੈਂ ਜਿਹੜਾ ਗਾਣਾ ਗਾਉਣ ਲੱਗਿਆ, ਇੱਥੇ ਸਿਆਣੇ ਬੰਦੇ ਬੈਠੇ ਆ, ਚਿੱਟੀਆਂ ਦਾੜ੍ਹੀਆਂ ਵਾਲੇ। ਮੈਂ ਨਹੀਂ ਕਹਿੰਦਾ, ਮੋਟੀਆਂ ਮੋਟੀਆਂ ਕਿਤਾਬਾਂ 'ਚ ਲਿਖਿਆ ਵਾ ਵੀ ਜਿਹੇ ਜਿਹਾ ਸਿਆਣਿਆਂ ਬੰਦਿਆਂ ਨੂੰ ਖੁਸ਼ ਕਰਤਾ, ਜਿਹੇ ਜਿਹਾ ਅਖੰਡ ਪਾਠ ਦਾ ਭੋਗ ਪਵਾਤਾ, ਇੱਕੋ ਜਿਹਾ ਪੁੰਨ ਲੱਗਦਾ। ਸੋ ਉਹ ਗਾਣਾ ਪੇਸ਼ ਕਰਦੇ ਬਜ਼ੁਰਗਾਂ ਦਾ ਵੀ, ਟਿਕਾ ਕੇ ਗਾਣੇ ਨੂੰ ਸੁਣਿਓ। ਮੈਂ ਹੈਗਾ ਜੈਲਾ ਬੁੜ੍ਹਾ, ਮੇਰੀ ਉਮਰ 75 ਸਾਲਾਂ ਦੀ ਹੈ। ਇੱਧਰ ਮੁਖਤਿਆਰ ਕੌਰ, ਇਹਦੀ 70 ਦੀ, 75 ਦੀ, 70 ਦੀ। ਪੁਰਾਣੇ ਬਜ਼ੁਰਗ ਇੰਨਾ ਕੁ ਫਰਕ ਰੱਖਦੇ ਹੁੰਦੇ ਸੀ। ਸੋ ਗਾਣਾ ਪੇਸ਼ ਕਰਦੇ ਹਾਂ, ਬਜ਼ੁਰਗਾਂ ਦੀ ਗੱਲ ਕਰਨ ਲੱਗਿਆ ਗੋਲਡੀ ਸਾਹਿਬ। ਤੇ ਨਾਲੇ ਜਿਹਦੀ ਜਿਹਦੀ ਬੁਢੇਪਾ ਪੈਨਸ਼ਨ ਰੁਕੀ ਹੋਈ ਆ ਭਾਈ, ਹੱਥ ਖੜ੍ਹਾ ਕਰਕੇ ਦੱਸੋ, ਗੋਲਡੀ ਸਾਹਿਬ ਆਏ ਹੋਏ ਆ, ਲਵਾ ਦਿਆਂਗੇ ਹੁਣੇ ਹੀ। ਹਾਂ ਗੋਲਡੀ ਜੀ, ਸਾਡੀ ਬੁਢੇਪਾ ਪੈਨਸ਼ਨ ਰੁਕੀ ਹੋਈ ਹੈ, ਤੁਸੀਂ ਲਾ ਕੇ ਜਾਇਓ। ਆ ਕਿਸੇ ਬੰਦੇ ਨੂੰ ਭੇਜ ਕੇ ਹੁਣੇ ਲਵਾ ਦਿਓ, ਮਤਲਬ ਕਹਿਣ ਦਾ ਭਾਵ ਤੁਸੀਂ ਸਮਝ ਹੀ ਗਏ ਹੋ। ਸੋ ਗਾਣਾ ਬਜ਼ੁਰਗਾਂ ਦਾ ਖਾਸ ਕਰਕੇ, ਮੈਂ ਜੈਲਾ ਬੁੜ੍ਹਾ ਆਪਸ ਵਿੱਚ ਗੱਲਾਂ ਕਰਦੇ ਆ, ਕੀ ਕਰਦੇ ਜਰਾ ਗੌਰ ਨਾਲ ਸੁਣਿਓ। ਹਾਂ, ਮੁਖਤਿਆਰ ਕੌਰੇ ਐ ਨਾ ਸੋਚੀਂ ਵੀ ਜੈਲਾ ਬੁੜ੍ਹਾ ਇੰਨੀ ਜਲਦੀ ਚ ਕਿ ਬਿੱਲਾ ਜਿਹਾ ਮਾਰ ਲਿਆ ਆ। ਅੱਜ ਜਿੱਦਣ ਦਾ ਪ੍ਰੋਗਰਾਮ ਬੁੱਕ ਹੋਇਆ ਆ ਪਿੰਡ ਤਾਰੇ ਵਾਲਾ, ਇਹਨਾਂ ਨੂੰ ਪਤਾ ਨਹੀਂ ਕਿਹਨੇ ਦੱਸਤਾ ਤੂੰ ਕੇਲਿਆਂ ਦੀ ਸ਼ੌਕੀਨ ਹੈ, ਕੇਲਿਆਂ ਦੀ ਸ਼ੌਕੀਨ ਹੈ। ਆ ਬੱਬੂ ਵਰਗਿਆਂ ਨੇ ਤਾਂ ਟੋਕਰਾ ਭਰ ਕੇ ਰੱਖਿਆ ਪਿਆ ਪਿੱਛੇ। ਉਹ ਕੇਲੇ ਥੋੜ੍ਹੇ ਜਿਹੇ ਨਰਮ ਆ, ਲੱਕ ਜਿਹਾ ਨਹੀਂ ਖੜਦਾ ਗਰਮੀ ਕਰਕੇ। ਹੋਰ ਤਕੜੀ ਮੁਖਤਿਆਰ ਕੌਰੇ। ਲਓ ਜੀ ਐਮਐਲਏ ਸਾਹਿਬ, ਟਿਕਾ ਕੇ ਗਾਣਾ ਸੁਣਿਓ ਸਾਡੇ ਘਰ ਦੀ। ਇਹ ਗਾਣਾ ਨਹੀਂ ਹੈਗਾ, ਅਸੀਂ ਢਿੱਡ ਫਰੋਲਣ ਆਏ ਆ ਤੁਹਾਡੇ ਕੋਲ। ਇਹ ਕਈ ਪਰਿਵਾਰਾਂ ਨਾਲ ਹੁੰਦੀ ਹੋਊ ਇਦਾਂ, ਪਰ ਬਜ਼ੁਰਗਾਂ ਦਾ ਪਿਆਰ ਕਰਿਆ ਕਰੋ, ਸਤਿਕਾਰ ਕਰਿਆ ਕਰੋ। ਕੀ ਕਹਿੰਦਾ ਬਜ਼ੁਰਗ? ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖਿਡਾਵਾਂ ਨੀ। ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖਿਡਾਵਾਂ ਨੀ। ਮੇਰੀ ਕਿੰਨੀ ਸੇਵਾ ਕਰਦੀ ਸੀ, ਹਾਏ, ਮੇਰੀ ਕਿੰਨੀ ਸੇਵਾ ਕਰਦੀ ਸੀ, ਹੁਣ ਤੂੰ ਵੀ ਪਾਸਾ ਵੱਟ ਗਈ ਨੀ। ਨਾ ਕਾਹਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ।
ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖਿਡਾਵਾਂ ਨੀ। ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖਿਡਾਵਾਂ ਨੀ। ਮੇਰੀ ਕਿੰਨੀ ਸੇਵਾ ਕਰਦੀ ਸੀ, ਕਿੰਨੀ ਸੇਵਾ ਕਰਦੀ ਸੀ, ਹੁਣ ਤੂੰ ਵੀ ਪਾਸਾ ਵੱਟ ਗਈ ਨੀ। ਨਾ ਕਾਹਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ। ਨਾ ਕਾਹਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ। ਮੇਰੀ ਦਾਲ 'ਚ ਘਿਓ ਪਾਉਣ ਤੋਂ ਕੌਣ ਰੋਕਦਾ? ਛੋਟਾ ਮੁੰਡਾ ਰੋਕਦਾ ਜਾਂ ਵੱਡਾ ਰੋਕਦਾ ਕੰਨਲ ਜਿਹਾ? ਜਾਂ ਆਪਣੀ ਛੋਟੀ ਨੂੰਹ ਰੋਕਦੀ ਆ ਜਾਂ ਵੱਡੀ ਰੋਕਦੀ ਆ ਬੋਤਾ ਜਿਹਾ? ਮੁਖਤਿਆਰ ਕੌਰੇ ਖੁੱਲ੍ਹ ਕੇ ਦੱਸ ਦੇ, ਤੇਰੇ ਟੱਬਰ ਨਾਲ, ਤੇਰੇ ਪਿੱਛੇ ਸਾਰੇ ਟੱਬਰ ਨਾਲ ਪਾਥੀਓ ਪਾਥੀ ਹੋਣ ਨੂੰ ਤਿਆਰ ਹੈ। ਹਾਂ।
ਹੁਣ ਟੱਬਰ ਵੱਧ ਗਿਆ ਬਾਹਲਾ ਵੇ, ਬਾਹਲਾ ਵੇ, ਬਾਹਲਾ ਵੇ, ਤੂੰ ਮਿਲਦੀ ਜਿਹੋ ਜਿਹੀ ਖਾ ਲਾ ਵੇ। ਹੁਣ ਟੱਬਰ ਵੱਧ ਗਿਆ ਬਾਹਲਾ ਵੇ, ਤੂੰ ਮਿਲਦੀ ਜਿਹੋ ਜਿਹੀ ਖਾ ਲਾ ਵੇ। ਹਾਏ ਬੁੜ੍ਹਿਆਂ ਨੂੰ ਕੋਈ ਸਿਆਣੇ ਨਾ, ਹਾਂ ਬੁੜ੍ਹਿਆਂ ਨੂੰ ਕੋਈ ਸਿਆਣੇ ਨਾ, ਬੁੜ੍ਹਿਆਂ ਨੂੰ ਕੋਈ ਸਿਆਣੇ ਨਾ, ਭੈੜੀ ਰੀਤ ਕਲਯੁੱਗ ਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ।
ਵੀ ਇਲਾਕੇ ਵਾਲਿਓ, ਮੈਂ ਐਵੇਂ ਨਹੀਂ ਝੋਲਾ ਚੱਕੀ ਫਿਰਦਾ, ਮੇਰੀਆਂ ਕਿਹੜਾ ਮੋਗੇ ਨੂੰ ਚੱਲਦੀਆਂ, ਤੁਹਾਡੇ ਸਿਰ ਤੇ ਰੋਟੀ ਮੈਂ ਖਾਣੀ ਹੈ। ਇਹ ਮਾਇਆ ਹੈ ਜੋ ਤੁਰਦੀ ਫਿਰਦੀ ਚੰਗੀ ਲੱਗਦੀ ਹੈ, ਕਿਤੇ ਔਸ਼ ਬਨੇਰੇ ਤੇ ਤੇ ਕਿਤੇ ਐਸ਼ ਬਨੇਰੇ ਤੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅੱਜ ਜਿੰਨੀ ਤੁਸੀਂ ਮੈਨੂੰ ਮਾਇਆ ਦਿਓਗੇ, ਇਹ ਮੈਂ ਫੜ ਫੜ ਕੇ ਝੋਲੇ 'ਚ ਪਾਈ ਜਾਣੀ। ਜਾਣ ਸਾਰ ਗੱਡੀ 'ਚੋਂ ਉਤਰ ਕੇ ਮੈਂ ਜਾ ਕੇ ਲੰਗਰ 'ਚ ਪਾ ਦੂੰਗਾ। ਲੰਗਰ ਉਹ ਜਿਹੜਾ ਸਾਡੀ ਰਸੋਈ 'ਚ ਪੱਕਦਾ ਹੈ। ਵਾਹ ਜੀ ਵਾਹ। ਆਹਾਹਾਹਾ।
ਗੋਲਡੀ ਭਾਜੀ, ਕੰਮ ਤਾਂ ਚੱਲ ਪਿਆ ਮਾੜਾ ਜਿਹਾ, ਤੇ ਸਾਡੀ ਬੁਢੇਪਾ ਪੈਨਸ਼ਨ ਰੁਕੀ ਹੋਈ ਆ, ਉਹ ਉੱਥੋਂ ਹੀ ਲੈਣੀ ਹੈ, ਤੁਹਾਨੂੰ ਪਤਾ ਹੀ ਹੈ। ਆਮ ਆਦਮੀ ਪਾਰਟੀ ਕੋਈ ਨਿੱਕੀ ਮੋਟੀ ਪਾਰਟੀ ਨਹੀਂ। ਅਸੀਂ ਅਰਦਾਸ ਬੇਨਤੀ ਕਰਦੇ ਹਾਂ, ਆਉਣ ਵਾਲੇ ਆਪਾਂ ਹਜੇ 10 ਸਾਲ ਹੋਰ, 15 ਸਾਲ, 20 ਸਾਲ ਰਾਜ ਕਰਨਾ। ਅਸੀਂ ਤੁਹਾਡੇ ਲਈ ਅਰਦਾਸ ਬੇਨਤੀ ਕਰਾਂਗੇ ਆਪਾਂ, ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਵੱਡੀ ਪਦਵੀ ਤੇ ਲਾਵੇ, ਐਮਪੀ ਬਣਾਵੇ ਇਲਾਕੇ ਦਾ। ਇਹ ਮਾੜਾ ਜਿਹਾ ਤੁਰਦਾ ਫਿਰਦਾ ਮਾਹੌਲ ਜਿਹਾ ਚੰਗਾ ਲੱਗਦਾ ਹੈ। ਮੇਰੇ ਜਿਉਂਦੇ ਜੀ ਮੁਖਤਿਆਰ ਕੁਰੇ, ਮੇਰੇ ਜਿਉਂਦੇ ਜੀ ਮੁਖਤਿਆਰ ਕੁਰੇ, ਘਰ ਵਿੱਚ ਚੱਲੂਗੀ ਮੇਰੀ ਨੀ। ਹੋ ਜੱਜ ਦੇ ਰੀਡਰ ਵਾਂਗੂ ਸੇਵਾ ਹੁੰਦੀ ਰਹੂਗੀ ਤੇਰੀ ਨੀ, ਜੱਜ ਦੇ ਰੀਡਰ ਵਾਂਗੂ ਸੇਵਾ ਹੁੰਦੀ ਰਹੂਗੀ ਤੇਰੀ ਨੀ। ਮੈਂ ਨਿੱਤ ਸੋਚਦਾ ਰਹਿੰਦਾ ਹਾਂ, ਨਿੱਤ ਸੋਚਦਾ, ਮੈਂ ਨਿੱਤ ਸੋਚਦਾ ਰਹਿੰਦਾ ਹਾਂ, ਸਿਹਤ ਤੇਰੀ ਕਿਉਂ ਘਟ ਗਈ ਨੀ। ਨਾ ਕਾਹਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ। ਹੈਂ, ਉਰੇ ਹੋ ਮਾੜੀ ਜੀ। ਕਾਹਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ।
ਘਿਓ ਵਾਲਾ ਡੱਬਾ ਚੱਕ ਕੇ ਮੈਂ ਜਦ ਤੇਰੀ ਦਾਲ ਵਿੱਚ ਪਾਉਂਦੀ ਵੇ, ਕੀ ਮੱਲ ਢਾਉਣੇ ਨੇ ਬਾਪੂ ਨੇ ਮੈਨੂੰ ਵੱਡੀ ਬਹੂ ਸੁਣਾਉਂਦੀ ਵੇ। ਘਿਓ ਵਾਲਾ ਡੱਬਾ ਚੱਕ ਕੇ ਮੈਂ ਜਦ ਤੇਰੀ ਦਾਲ ਵਿੱਚ ਪਾਉਂਦੀ ਵੇ, ਕੀ ਮੱਲ ਢਾਉਣੇ ਨੇ ਬਾਪੂ ਨੇ ਮੈਨੂੰ ਵੱਡੀ ਬਹੂ ਸੁਣਾਉਂਦੀ ਵੇ। ਹਾਏ ਦੁੱਧ ਦਾ ਜਦੋਂ ਗਲਾਸ ਭਰਾਂ, ਮੈਂ ਦੁੱਧ ਦਾ ਜਦੋਂ ਗਲਾਸ ਭਰਾਂ, ਦੁੱਧ ਦਾ ਜਦੋਂ ਗਲਾਸ ਭਰਾਂ, ਛੋਟੀ ਦੀ ਬੂਥੀ ਸੁੱਜਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ।
ਆਪਣੇ ਕੋਲੇ 12 ਕਿੱਲੇ ਪੈਲੀ ਦੇ ਐ, ਕੰਧਾਂ ਦੇ ਵੀ ਕੰਨ ਹੁੰਦੇ ਆ, ਨੇੜੇ ਰਹਿ। ਆਪਣੀ ਗੁਆਂਢਣ ਮੇਲੋ ਬੈਠੀ ਐ, ਜਾ ਕੇ ਤੇ ਨੂੰਹਾਂ ਨੂੰ ਨਾ ਭੜਕਾ ਦੇਵੇ। ਹਾਂ, 4 ਕਿੱਲੇ ਆਪਣੇ ਹਿੱਸੇ ਦੀ ਆ, ਨਿਆਈਂ ਵਾਲਾ ਵਾਹਣ ਜਿਹੜਾ ਬਾਬੇ ਦੇ ਨਾਲ ਨਾਲ ਲੱਗਦਾ ਹੈ। ਹਾਂ, 4 ਕਿੱਲੇ ਆਪਣੇ ਹਿੱਸੇ ਦੀ ਪੈਲੀ ਠੇਕੇ ਉੱਤੇ ਚੜ੍ਹਾਵਾਂਗੇ, ਡਾਹਵਾਂਗੇ ਮੰਜੇ ਬੈਠਕ ਵਿੱਚ, ਨਾਲੇ ਟੈਲੀਵਿਜ਼ਨ ਲਿਆਵਾਂਗੇ। ਡਾਹਵਾਂਗੇ ਮੰਜੇ ਬੈਠਕ ਵਿੱਚ, ਨਾਲੇ ਟੈਲੀਵਿਜ਼ਨ ਲਿਆਵਾਂਗੇ। ਪਤਾ ਲੱਗੂ ਦੁਨੀਆਦਾਰੀ ਦਾ, ਉਹ ਪਤਾ ਲੱਗੂ ਦੁਨੀਆਦਾਰੀ ਦਾ।
ਉਹ ਫਿਲਮਾਂ ਸ਼ਿਲਮਾਂ ਵੇਖਿਆ ਕਰਾਂਗੇ, ਹਾਏ ਚਿੱਤਰਹਾਰ ਵੀ ਵੇਖਿਆ ਕਰਾਂਗੇ। ਮੈਨੂੰ ਤਾਂ ਗੱਲ ਜੱਚ ਗਈ ਨੀ। ਨਾ ਕਾਹਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ।
ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ।
ਕਾਹਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ।
ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ।
ਕਾਹਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ।
ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ।
ਪਿੰਡ ਵਾਲਿਆਂ ਨੇ ਪੈਸੇ ਦੇ ਤੇ ਕਿਉਂ ਮਰੂ ਮਰੂ ਤੂੰ ਕਰਦੀ ਐ, ਤੈਨੂੰ ਟੂਮ ਛਲਾ ਵੀ ਕਰਾ ਦੂੰਗਾ।
ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ।
ਤਾਂ ਹੀ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ। ਵਾਹਿਗੁਰੂ। ਇਹ ਨਰੋਲ ਸੱਭਿਆਚਾਰਕ ਗਾਣੇ, ਕਿਉਂ ਗੋਲਡੀ ਭਾਜੀ? ਹਾਂ, ਕਿਉਂਕਿ ਸਾਨੂੰ ਗਾਣੇ ਉਹ ਗਾਉਣੇ ਚਾਹੀਦੇ ਆ ਜਿਨ੍ਹਾਂ ਦਾ ਕੋਈ ਮਤਲਬ ਹੋਵੇ।